ਜੀ ਬਾਈ, ਬਚਾ ਲਓ ਓਏ, ਬਚਾ ਲਓ ਵੀਰੇ, ਸਾਹ ਨਹੀਂ ਆਉਂਦਾ ਮੈਨੂੰ। ਬਚਾ ਲਓ ਵੀਰੇ, ਮਦਦ ਦੀ ਬਹੁਤ ਲੋੜ ਹੈ। ਸਾਹ ਨਹੀਂ ਆਉਂਦਾ ਬਾਈ।
ਮੇਰੇ ਪੁੱਤ ਨੂੰ ਬਚਾ ਲਓ ਜੀ। ਨਾ ਮੈਂ ਦਿਹਾੜੀ ਕਰਨ ਜੋਗਾ, ਨਾ ਕੋਈ ਕਾਰੋਬਾਰ ਕਰਨ ਜੋਗਾ ਬਾਈ। ਹੋਰ ਕੋਈ ਮਦਦ ਨਹੀਂ, ਕੋਈ ਹੀਲਾ ਨਹੀਂ ਬਾਈ। ਮੈਂ ਮਦਦ ਮੰਗਦਾ ਤੁਹਾਡੇ ਤੋਂ।
ਮੇਰੇ ਪਾਪਾ ਦੀ ਸਿਹਤ ਲਈ ਮਦਦ ਕੀਤੀ ਜਾਵੇ। ਇਹ ਸਾਡਾ ਨੰਬਰ ਹੈ ਜੀ।
ਦੇ ਨਰੇਸ਼ ਰਾਣੀ।
ਠੀਕ ਹੈ। ਕੀ ਪ੍ਰੋਬਲਮ ਆ ਗਈ ਸੀ ਬੇਟੇ ਨੂੰ?
ਬੇਟੇ ਨੂੰ ਪਹਿਲਾਂ ਬੀ ਪੀ ਵੱਧਦਾ ਸੀਗਾ, ਘਰ ਪਾ ਰਿਹਾ ਸੀ ਵਿਚਾਰਾ, ਥੋੜ੍ਹਾ ਥੋੜ੍ਹਾ ਕਰਕੇ ਕਰਜ਼ਾ ਲੈ ਲਿਆ। ਫਿਰ ਇਹ ਇਹਦੇ 'ਚ ਕਿਡਨੀਆਂ ਦੀ ਪ੍ਰੋਬਲਮ ਆ ਗਈ, ਉਲਟੀਆਂ ਆ ਜਾਂਦੀਆਂ ਤੀ, ਰੋਟੀ ਨਹੀਂ ਖਾਈ ਜਾਂਦੀ ਸੀ। ਫਿਰ ਅਸੀਂ ਨੇ ਇਹਦਾ ਉਹ ਕਰਾਇਆ ਅਲਟਰਾਸਾਊਂਡ, ਫਿਰ ਕਿਡਨੀਆਂ ਕਹਿੰਦੇ ਦੋਏ ਖਰਾਬ ਨੇ। ਫਿਰ ਬਸ ਫਿਰ ਸਾਥੋਂ ਤਾਂ ਉੱਠਿਆ ਹੀ ਨਹੀਂ ਗਿਆ ਹੈਗਾ, ਇਹ ਤਾਂ ਹੋਏ ਗਿਆ ਸੀ ਬਿਮਾਰ। ਹੁਣ ਕਰਜ਼ਾ ਵੀ ਚੜ੍ਹਿਆ ਹੋਇਆ ਸਿਰ 'ਤੇ, ਘਰ ਪਾਉਂਦੇ ਤੇ ਅੱਧ ਵਿਚਾਲਾ ਰਹਿ ਗਿਆ।
ਕਰਜ਼ਾ ਚੜ੍ਹਿਆ ਹੋਇਆ ਸੀ ਸਿਰ ਤੇ? ਅੱਛਾ। ਘਰ 'ਚ ਕਮਾਉਣ ਵਾਲਾ ਇਕੱਲਾ ਹੀ ਬੇਟਾ ਸੀ?
ਇਕੱਲਾ ਹੀ ਬੇਟਾ ਸੀ ਘਰ 'ਚ ਕਮਾਉਣ ਵਾਲਾ। ਦੋ ਬੱਚਿਆਂ ਨੂੰ ਸਾਂਭਦਾ ਸੀ, ਸਾਨੂੰ ਸਾਂਭਦਾ ਸੀ, ਨਾਲੇ ਮੈਨੂੰ ਵੀ ਸਾਂਭਦਾ ਰਹਿੰਦਾ, ਸਾਹ ਹੈ ਮੈਨੂੰ।
ਤੇ ਡਾਕਟਰੀ ਇਲਾਜ ਲਈ ਕਿੰਨਾ ਖਰਚਾ ਹੋਊ?
ਹੁਣ ਦਸ ਪੰਦਰਾਂ ਲੱਖ ਰੁਪਈਆ ਕਹਿੰਦੇ ਨੇ, ਬਾਕੀ ਵੱਧ ਦਾ ਹੋ ਜੇ ਕੀ ਕਹਿ ਸਕਦੇ ਹਾਂ।
ਪਰ ਹੁਣ ਪਰਿਵਾਰ ਦੀ ਸਮਰੱਥਾ ਨਹੀਂ ਹੈਗੀ।
ਪੰਦਰਾਂ ਇੰਨੀ ਤਾਕਤ ਨਹੀਂ ਹੈਗੀ ਕਿਸੇ 'ਚ, ਨਾ ਕਿਸੇ ਤੋਂ ਮੰਗ ਸਕੀਏ, ਸਭ ਤੋਂ ਲੈ ਲੈ ਕੇ ਇਹ 'ਤੇ ਲਾ ਰੱਖੇ ਨੇ ਪੈਸੇ।
ਸੁਰਿੰਦਰ ਕੁਮਾਰ ਆ ਜੀ।
ਅਹ ਮ- ਤੁਹਾਡੇ ਬੇਟੇ ਨੂੰ ਕੀ ਪ੍ਰੋਬਲਮ ਕੀ ਆ ਗਈ ਸੀ?
ਇਹ ਕਿਡਨੀਆਂ ਦੀ ਪ੍ਰੋਬਲਮ ਜੀ ਇਹ।
ਅੱਛਾ ਜੀ।
ਹੁਣ ਤਾਂ ਪਤਾ ਨਹੀਂ ਲੱਗਿਆ ਜੀ।
ਹੂੰ।
ਵਧੀਆ ਆਪਣੇ ਕਾਰੋਬਾਰ ਤੇ ਜਾਂਦਾ ਸੀ, ਫੈਕਟਰੀ ਲੱਗਿਆ ਹੋਇਆ ਸੀ।
ਹੂੰ।
ਫਿਰ ਟਾਈਮ ਦੀ ਟਾਈਮ ਬਸ ਬਹਿ ਗਿਆ ਮੰਜੇ ਤੇ ਵਿਚਾਰਾ।
ਅੱਛਾ।
ਇੰਨਾ ਪੈਸਾ ਲੱਗ ਗਿਆ, ਕੋਈ ਕਾਰੋਬਾਰ ਨਹੀਂ ਹੈ ਹੁਣ।
ਹੂੰ।
ਮੈਂ ਦਿਹਾੜੀ ਦਿਹੂੜੀ ਕਰਦਾ ਬਸ, ਚਾਰ ਰੁਪਏ ਕਮਾ ਕੇ ਨਾ ਬੱਚਿਆਂ ਦਾ ਪੇਟ ਭਰ ਸਕਦਾ
ਠੀਕ ਹੈ। ਠੀਕ ਹੈ। ਕਰਜ਼ਾ ਵੀ ਚੜ੍ਹਿਆ ਹੋਇਆ ਸੀ?
ਹੈ।
ਕਰਜ਼ਾ ਸਿਰ ਤੇ ਕਰਜ਼ਾ ਵੀ ਚੜ੍ਹਿਆ ਹੋਇਆ ਸੀ?
ਕਰਜ਼ਾ ਬਹੁਤ ਚੜ੍ਹਿਆ ਜੀ। ਆਹ ਮਕਾਨ ਪਾਉਂਦੇ ਪਾਉਂਦੇ ਆਹ ਸਾਰਾ ਕੰਮ ਖਰਾਬ ਹੋ ਗਿਆ। ਹੋਰ ਕੋਈ ਇਹੀ ਕਮਾਉਂਦਾ ਤੇ ਇਹੀ ਸਭ ਸਾਰਾ ਕਾਰੋਬਾਰ ਕਰਦਾ। ਮੇਰੇ ਤੋਂ ਕੰਮ ਹੁੰਦੇ ਨਹੀਂ ਹੈਗਾ।
ਹੂੰ ਹੂੰ।
ਹੁਣ ਆਹ ਦੁਬਾਰੇ ਹੁਣ ਫੇਰ ਮੈਂ ਦਿਹਾੜੀ ਤੇ ਕਰਨ ਲੱਗਿਆ।
ਠੀਕ ਹੈ। ਸੋ ਪਤਾ ਕਿਵੇਂ ਲੱਗਿਆ ਵੀ ਕਿਡਨੀ ਫੇਲ ਹੋ ਗਈ?
ਸਾਰਾ ਕੰਮ ਛੱਡਿਆ ਹੋਇਆ ਜੀ ਮੇਰੇ ਬਾਈ। ਬਸ ਇਹ ਤਾਂ ਐਂ ਬਹਿ ਗਿਆ, ਕਿਡਨੀਆਂ ਦਾ ਪਤਾ ਲੱਗਿਆ, ਡਾਕਟਰ ਨੂੰ ਦਿਖਾਇਆ, ਪਰ ਵੱਧਦਾ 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 ਬਸ ਉਹ ਚੈੱਕ ਕਰਾਇਆ,
ਠੀਕ ਹੈ। ਹੁਣ ਤੁਸੀਂ ਤੁਸੀਂ ਦਿਹਾੜੀ ਦਿਹਾੜੀਆਂ ਹੁਣ ਤੁਸੀਂ ਕਰ ਰਹੇ ਹੋ?
ਗੈਲੋਂ ਪਤਾ ਲੱਗਿਆ ਵੀ ਆਹ ਦਿਹਾੜੀਆਂ ਲੋਕਾਂ 'ਚ ਜਾਈ ਜਾਂਦੇ, ਕਦੇ ਕਿਸੇ ਦੇ, ਕਦੇ ਕਿਸੇ ਦੇ, ਕਦੇ ਕਿਸੇ ਦੇ। ਉਹ ਵੀ ਟਾਈਮ ਤੇ ਪੈਸੇ ਨਹੀਂ ਮਿਲਦੇ ਬਸ।
ਡਾਕਟਰਾਂ ਨੇ ਕਿੰਨਾ ਖਰਚਾ ਦੱਸਿਆ ਇਲਾਜ ਲਈ?
ਨਾ ਬਈ,
ਡਾਕਟਰਾਂ ਨੇ ਕਿੰਨਾ ਖਰਚਾ ਦੱਸਿਆ? ਠੀਕ।
ਖਰਚਾ ਦਸ ਪੰਦਰਾਂ ਲੱਖ ਤੋਂ ਘੱਟ ਨਹੀਂ ਹੁੰਦਾ।
ਠੀਕ ਹੈ। ਸੋ ਮਦਦ ਦੀ ਗੁਹਾਰ ਲਗਾ ਰਹੇ ਹੋ ਤੁਸੀਂ?
ਵੱਧ ਤੋਂ ਵੱਧ। ਹਾਂਜੀ, ਹਾਂ, ਬਾਹਰ ਕਰਦੇ ਹਾਂ, ਮਾਲਕ ਕਰੇ ਸਾਡੀ ਮਦਦ ਕਰੀ ਜਾਵੇ।